ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ ਜੀ? ਠੀਕ ਠਾਕ ਹੋ ਸਾਰੇ? ਬਾਈ ਜੀ, ਬਹੁਤ ਫੋਨ ਆਉਂਦੇ ਨੇ ਆਪਾਂ ਨੂੰ ਵੀ ਜਿਹੜੀ ਕੰਬਾਈਨ ਦੇ ਪਿੱਛੇ ਬਾਈ ਜੀ ਐਸਐਮਐਸ ਵਾਲੀ ਦੇ ਦਾਣੇ ਬਹੁਤ ਆਉਂਦੇ ਨੇ। ਬਾਈ ਜੀ, ਉਹਦਾ ਆਪਾਂ ਇਸ ਕਰਕੇ ਵੀਡੀਓ ਬਣਾਉਣ ਲੱਗੇ ਆ ਵੀ ਜੋ ਆਪਾਂ ਨੋਟ ਕੀਤਾ ਉਸ ਵਿੱਚ। ਜਿਹੜੀ ਬਈ ਕੰਬਾਈਨ ਹੁੰਦੀ ਹੈ ਇਹ, ਜਦੋਂ ਬਿਨਾਂ ਐਸਐਮਐਸ ਤੋਂ ਵੀ ਦਾਣੇ ਤਾਂ ਪਿੱਛੇ ਆਉਂਦੇ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ। ਦੋ ਤੋਂ ਤਿੰਨ ਦਾਣੇ ਮੁੰਜਰ ਦੇ ਵਿੱਚ ਰਹਿੰਦੇ ਹੀ ਰਹਿੰਦੇ ਨੇ ਤੇ ਉਹ ਫਿਰ ਮੁੰਜਰ ਦੇ ਵਿੱਚ ਹੀ ਰਹਿ ਜਾਂਦੇ ਆਮ ਮਸ਼ੀਨ ਦੇ ਵਿੱਚ। ਪਰ ਜਦੋਂ ਐਸਐਮਐਸ ਲਾ ਦਿੰਨੇ ਆ, ਉਹ ਸਾਰੇ ਦਾਣੇ ਖਿੰਡ ਜਾਂਦੇ ਆ। ਜਦੋਂ ਖਿਲਾਰੇ ਸਾਰੇ ਖਿੱਲਰ ਗਏ, ਉਸ ਤੋਂ ਬਾਅਦ ਵੱਧ ਦਿਸਣ ਲੱਗ ਜਾਂਦੇ ਨੇ ਸਾਰੇ ਦਾਣੇ, ਕਿਉਂਕਿ ਮੁੰਜਰ ਦੇ ਵਿੱਚ ਇੰਨੇ ਦਿਸਦੇ ਨਹੀਂਗੇ ਦਾਣੇ, ਆਪਾਂ ਹਰੇਕ ਮੁੰਜਰ ਚੈੱਕ ਨਹੀਂ ਕਰਦੇ। ਲੇਕਿਨ ਜਦੋਂ ਐਸਐਮਐਸ ਖਿਲਾਰ ਦਿੰਦਾ ਤਾਂ ਆਪਾਂ ਨੂੰ ਥੱਲੇ ਐਂ ਲੱਗਦਾ ਕਿ ਬਹੁਤ ਜ਼ਿਆਦਾ ਖਿਲਰੇ ਪਏ, ਦਾਣੇ ਬਹੁਤ ਮਾਰ ਰਹੀ ਹੈ ਮਸ਼ੀਨ। ਪਰ ਇਹ ਗੱਲ ਅਸਲ 'ਚ ਨਹੀਂ ਹੁੰਦੀ। ਜਿਹੜੀਆਂ ਮਸ਼ੀਨਾਂ ਬਾਈ ਜੀ ਸੌ ਐਚਪੀ ਇੰਜਣ ਹੈ ਜਾਂ ਇੱਕ ਸੌ ਪੱਚੀ ਐਚਪੀ ਇੰਜਣ ਹੈ, ਉਹਨਾਂ ਨੂੰ ਉਹ ਮਸ਼ੀਨਾਂ ਤੇ ਜਦੋਂ ਐਸਐਮਐਸ ਲਾਉਣੇ ਆ ਤਾਂ ਲੋਡ ਦਾ ਫਰਕ ਪੈਂਦਾ ਹੈ। ਤਿੰਨ ਚਾਰ ਲੀਟਰ ਡੀਜ਼ਲ ਵੀ ਉਹਨਾਂ ਦਾ ਵੱਧ ਲੱਗਦਾ, ਖਰਚਾ ਆਉਂਦਾ ਉਹਨਾਂ ਦਾ, ਤੇ ਪੰਜ ਛੇ ਸੌ ਰੁਪਈਆ ਵੱਧ ਲੈਂਦੇ ਨੇ, ਕੋਈ ਜ਼ਿਆਦਾ ਵੀ ਨਹੀਂ। ਆਪਾਂ ਤਾਂ ਕਹਿੰਦੇ ਆ ਵੀ ਠੀਕ ਹੈ ਕਿ ਉਹ ਐਸਐਮਐਸ ਨਾਲ ਪਿੱਛੋਂ ਨਾਲ ਦੀ ਨਾਲ ਕੁਤਰਾ ਕਰ ਦਿੰਦੇ ਤੇ ਆਪਾਂ ਪਰਾਲੀ ਦਾ ਹੱਲ ਕਰ ਸਕਦੇ ਹਾਂ ਉਸ ਤੋਂ ਬਾਅਦ ਬਹੁਤ ਵਧੀਆ ਢੰਗ ਨਾਲ। ਪਰ ਜੇ ਆਪਾਂ ਐਸਐਮਐਸ ਤੋਂ ਬਿਨਾਂ ਵੱਢਦੇ ਆ, ਉਹਦੇ 'ਚ ਆਪਾਂ ਨੂੰ ਕਾਫੀ ਤਕਲੀਫਾਂ ਆਉਣਗੀਆਂ ਵੀ ਪਰਾਲੀ ਪਰਾਲੀ ਜਿਹੜੀ ਆਪਾਂ ਨੂੰ ਉਹ ਖਿਲਾਰਨੀ ਪਊਗੀ ਤੇ ਉਸ ਤੋਂ ਬਾਅਦ ਆਪਾਂ ਨੂੰ ਮਲਚਰ ਚਲਾਉਣਾ ਪਊਗਾ, ਉਹਦੇ 'ਚ ਆਪਣਾ ਪੰਦਰਾਂ ਸੌ ਰੁਪਈਆ ਖਰਚਾ ਵੱਧ ਜਾਂਦਾ ਜੇ ਆਪਾਂ ਐਸਐਮਐਸ ਨਹੀਂ ਚਲਾਉਂਦੇ ਤਾਂ। ਤੇ ਫਿਰ ਆਪਾਂ ਜੇ ਗੱਲ ਕਰੀਏ ਬਈ ਵੀ ਤੁਸੀਂ ਇਸ ਚੀਜ਼ ਨੂੰ ਕਿਵੇਂ ਚੈੱਕ ਕਰੋ ਕਿ ਦਾਣੇ ਬਿਨਾਂ ਐਸਐਮਐਸ ਤੋਂ ਆ ਰਹੇ ਹੈ ਜਾਂ ਨਹੀਂ ਆ ਰਹੇ। ਜਦੋਂ ਐਸਐਮਐਸ ਬਾਈ ਜੀ ਚੱਲ ਰਿਹਾ ਹੋਵੇ, ਤੁਹਾਨੂੰ ਲੱਗਦਾ ਬਹੁਤ ਦਾਣੇ ਆ ਰਹੇ ਨੇ, ਐਸਐਮਐਸ ਵਾਲੀ ਮਸ਼ੀਨ ਖੜਾਓ, ਪਿੱਛੋਂ ਐਸਐਮਐਸ ਸਾਰੀਆਂ ਕੰਪਨੀਆਂ ਨੇ ਉਤਰਦਾ ਕੀਤਾ ਹੋਇਆ, ਜਮਾਂ ਥੱਲੇ ਨਾ ਉਤਾਰੋ ਉਹਨੂੰ, ਪੱਤੀਆਂ ਤੇ ਕਰਕੇ ਉਸ ਤੋਂ ਬਾਅਦ ਇੱਕ ਗੇੜਾ ਲਾ ਕੇ ਦੇਖ ਲਓ। ਜਦੋਂ ਮਸ਼ੀਨ ਦਾ ਗੇੜਾ ਲੱਗੂਗਾ, ਮੁੰਜਰਾਂ ਦੇ ਵਿੱਚ ਦਾਣੇ ਤੁਹਾਨੂੰ ਦੇਖਣ ਨੂੰ ਮਿਲਣਗੇ ਤੇ ਉਹ ਦਾਣੇ ਜਿਹੜੇ ਬਾਈ ਜੀ ਆਉਣੇ ਹੀ ਆਉਣੇ ਨੇ। ਤੇ ਉਸ ਤੋਂ ਬਾਅਦ ਤੁਸੀਂ ਐਸਐਮਐਸ ਲਾ ਕੇ ਦੇਖਿਓ, ਉਹ ਉਹੀ ਦਾਣੇ ਤੁਹਾਨੂੰ ਪਿੱਛੇ ਮਿਲਣਗੇ, ਵੱਧ ਦਾਣੇ ਨਹੀਂ ਮਿਲਣਗੇ। ਮਾੜਾ ਮੋਟਾ ਉੱਨੀ ਇੱਕੀ ਦਾ ਫਰਕ ਪੈ ਸਕਦਾ, ਪਰ ਇਸ ਤੋਂ ਵੱਧ ਫਰਕ ਨਹੀਂ ਪੈਂਦਾ। ਤੇ ਆਪਾਂ ਇਹੀ ਗੱਲ ਨੋਟ ਕੀਤੀ ਹੈ ਬਾਈ ਜੀ, ਆਪਾਂ ਨੂੰ ਪੰਜ ਛੇ ਸਾਲ ਹੋ ਗਏ ਮਤਲਬ ਐਸਐਮਐਸ ਨਾਲ ਵਢਾਉਣੇ ਆ, ਆਪਾਂ ਸਾਰਾ ਸਿਸਟਮ ਉਵੇਂ ਬਣਿਆ ਹੋਇਆ ਆਪਣਾ। ਤੇ ਪਰਾਲੀ ਵਧੀਆ ਇਸ ਨਾਲ ਜਿਹੜਾ ਪ੍ਰਬੰਧ ਹੈ ਪਰਾਲੀ ਦਾ, ਐਸਐਮਐਸ ਨਾਲ ਹੀ ਵਧੀਆ ਪ੍ਰਬੰਧ ਹੁੰਦਾ ਹੈ। ਬਾਕੀ ਵੀਰੇ, ਜੋ ਵੀ ਤੁਹਾਡੇ ਸਵਾਲ ਹੈ ਤੁਸੀਂ ਕਮੈਂਟ ਕਰ ਸਕਦੇ ਹੋ ਤੇ ਆਪਾਂ ਉਹਦਾ ਵਧੀਆ ਵੀਡੀਓ ਬਣਾ ਕੇ ਦੁਬਾਰਾ ਅਪਲੋਡ ਕਰਾਂਗੇ। ਫੇਸਬੁੱਕ, ਇੰਸਟਾਗ੍ਰਾਮ, ਆਪਣੇ ਨੰਬਰ ਵੀ ਤੁਸੀਂ ਲੈ ਸਕਦੇ ਹੋ, ਚੁਰਾਸੀ ਜ਼ੀਰੋ ਛੇ ਜ਼ੀਰੋ ਜ਼ੀਰੋ ਚੁਰਾਸੀ ਚੁਰਾਸੀ ਇਹ ਨੰਬਰ ਆਪਣਾ, ਕਦੋਂ ਵੀ ਤੁਸੀਂ ਕਾਲ ਕਰ ਸਕਦੇ ਹੋ। ਤੇ ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਵੀਡੀਓ ਸ਼ੇਅਰ ਕਰੋ ਜੀ। ਧੰਨਵਾਦ ਜੀ।